ਜਿੰਦਾਬਾਦ।
ਖਾਲਿਸਤਾਨ ਖਾਲਿਸਤਾਨ ਖਾਲਿਸਤਾਨ
ਜਿੰਦਾਬਾਦ। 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 ਸਾਡਾ ਹੱਕ ਸਾਡਾ ਹੱਕ ਸਾਡਾ ਹੱਕ ਸਾਡਾ ਹੱਕ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਲ ਖਾਲਸਾ ਦਲ ਖਾਲਸਾ ਬੋਲੇ ਸੋ ਨਿਹਾਲ।
ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ। ਜਿੰਦਾਬਾਦ। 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 ਸਤਿ ਸ੍ਰੀ ਅਕਾਲ।
ਤੂੰ ਜੋ ਮਰਜ਼ੀ ਕਰਦਾ ਰਹਿ, ਤੂੰ ਕਰਦਾ ਰਹਿ ਜੋ ਮੈਂ।
ਹਾਂਜੀ, ਹਾਂਜੀ। ਮੈਂ ਦੇਖ ਕੇ ਦੱਸਦਾ। ਠੀਕ ਹੈ।
ਹਰਪਾਲ ਸਿੰਘ ਬਲੇਰ ਨੂੰ ਵੀ ਅਰੈਸਟ ਕਰ ਲਿਆ ਗਿਆ ਵਾ, ਹਾਊਸ ਅਰੈਸਟ ਕੀਤਾ ਵਾ ਜਾਂ ਰਸਤੇ 'ਚ, ਇਹਦੀ ਪੁਖਤਾ ਜਾਣਕਾਰੀ ਥੋੜ੍ਹੀ ਦੇਰ ਤੋਂ ਮੁਹੱਈਆ ਕਰਵਾ ਦਿੰਦੇ ਹਾਂ। ਪ੍ਰਸ਼ਾਸਨ ਭਾਰੀ ਤਾਦਾਦ ਦੇ ਵਿੱਚ ਦਲ ਖਾਲਸਾ ਨੇ ਕਾਲ ਦਿੱਤੀ ਸੀ ਕਿ ਅਸੀਂ ਇੱਥੋਂ ਮਾਰਚ ਕਰਾਂਗੇ। ਮਾਰਚ ਇੱਥੋਂ ਚੱਲਣਾ ਸੀ। ਦਿੱਤਾ ਜਾਊਗਾ। ਦਲ ਖਾਲਸਾ ਦੇ ਆਗੂਆਂ ਨੂੰ ਰੋਕ ਲਿਆ ਗਿਆ ਵਾ। ਅਕਾਲੀ ਦਲ ਅੰਮ੍ਰਿਤਸਰ ਦੇ ਹਰਪਾਲ ਸਿੰਘ ਬਲੇਰ, ਹੁਣੇ ਜੋ ਸੂਚਨਾ ਮਿਲੀ ਹੈ, ਜਿੱਥੇ ਕਿ ਪ੍ਰਸ਼ਾਸਨ ਭਾਰੀ ਤਾਦਾਦ ਦੇ ਵਿੱਚ ਮੌਜੂਦ ਹੈ।
ਪਰਮਜੀਤ ਸਿੰਘ, ਜਨਰਲ ਸਕੱਤਰ ਦਲ ਖਾਲਸਾ। ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪਿਛਲੇ ਦਿਨੀਂ ਭਾਰਤੀ ਗਣਤੰਤਰ ਦਿਵਸ 26 ਜਨਵਰੀ ਦੇ ਸਬੰਧ ਵਿੱਚ ਇੱਕ ਤਿੰਨ ਥਾਵਾਂ ਦੇ ਉੱਤੇ ਪੰਜਾਬ ਦੇ ਅੰਦਰ ਪ੍ਰੋਟੈਸਟ ਕਰਨ ਦਾ ਐਲਾਨ ਕੀਤਾ ਗਿਆ ਸੀ, ਜਿਹੜਾ ਕਿ ਇੱਕ ਮਾਨਸੇ, ਇੱਕ ਜਲੰਧਰ, ਇੱਕ ਗੁਰਦਾਸਪੁਰ। ਅੱਜ ਹੋਇਆ ਕਿ ਅੱਜ ਸਵੇਰੇ ਤੜਕੇ ਤੋਂ ਹੀ ਪੰਜਾਬ ਪੁਲਿਸ ਨੇ ਸਾਡੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਹਾਊਸ ਅਰੈਸਟ ਕੀਤਾ, ਵੱਖਰੇ ਵੱਖਰੇ ਥਾਵਾਂ ਜਾ ਕੇ ਛਾਪੇਮਾਰੀ ਵੀ ਕੀਤੀ, ਜਿਨ੍ਹਾਂ 'ਚ ਭਾਜੀ ਕੰਵਰਪਾਲ ਸਿੰਘ, ਜਿਹੜੇ ਕਿ ਮੁੱਖ ਸਿਆਸੀ ਸਕੱਤਰ ਨੇ ਦਲ ਖਾਲਸਾ ਦੇ, ਉਹਨਾਂ ਨੂੰ ਵੀ ਹਾਊਸ ਅਰੈਸਟ ਕੀਤਾ, ਉਹਨਾਂ ਨੂੰ ਵੀ ਰੋਕ ਦਿੱਤਾ ਗਿਆ। ਜ਼ਿਲ੍ਹਾ ਪ੍ਰਧਾਨ ਦਲ ਖਾਲਸਾ ਸਰਦਾਰ ਦਿਲਬਾਗ ਸਿੰਘ, ਉਹਨਾਂ ਨੂੰ ਵੀ ਘਰ 'ਚ ਡੱਕਿਆ ਗਿਆ। ਸਰਦਾਰ ਜਸਵਿੰਦਰ ਸਿੰਘ ਕਾਹਨੂੰਵਾਨ, ਜਿਹੜੇ ਕਿ ਕਥਾਵਾਚਕ ਵੀ ਨੇ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਨੇ ਗੁਰਦਾਸਪੁਰ ਤੋਂ, ਉਹਨਾਂ ਨੂੰ ਵੀ ਘਰ 'ਚ ਰੋਕਿਆ ਗਿਆ। ਭਾਈ ਲਖਵੀਰ ਸਿੰਘ ਨੂੰ ਰੋਕਿਆ ਗਿਆ ਔਰ ਹੋਰ ਬਹੁਤ ਸਾਰੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਇੱਥੇ ਜਥੇ ਲੈ ਕੇ ਪਹੁੰਚਣਾ ਸੀ, ਉਹਨਾਂ ਨੂੰ ਰੋਕਿਆ ਗਿਆ। ਅਸੀਂ ਫਿਰ ਵੀ ਮਾਰਚ ਕਰਾਂਗੇ, ਆਪਣੀ ਰੋਸ ਪ੍ਰੋਟੈਸਟ ਜਿਹੜੇ ਆ ਉਹ ਜ਼ਾਹਿਰ ਕਰਾਂਗੇ। ਜੇ ਪ੍ਰਸ਼ਾਸਨ ਸਾਨੂੰ ਰੋਕੇਗਾ ਤੇ ਅਸੀਂ ਉਹਦੇ ਬਾਵਜੂਦ ਵੀ ਪ੍ਰੋਟੈਸਟ ਕਰਾਂਗੇ।
ਕਿਹਾ ਜਾ ਰਿਹਾ ਕਿ ਸ਼ਿਵ ਸੈਨਾ ਨੂੰ ਵੀ ਕਾਲ ਦਿੱਤੀ ਹੈਗੀ ਹੈ ਵੀ ਜੇ ਕਿ ਤੁਸੀਂ ਪ੍ਰੋਟੈਸਟ ਕਰਦੇ ਹੋ ਤਾਂ ਉਹ ਵੀ ਕਰਨਗੇ ਫਿਰ ਬਰਾਬਰ।
ਮੈਨੂੰ ਲੱਗਦਾ ਕਿ ਅਸੀਂ ਪਹਿਲਾਂ ਕਹਿ ਚੁੱਕੇ ਹਾਂ, ਸਾਡਾ ਉਹਦੇ ਵਿੱਚ ਜਿਹੜਾ ਰੋਸ ਹੈ ਜ਼ਾਹਿਰ, ਅਸੀਂ ਜਿਹੜੀ ਸਿੱਖਾਂ ਦਾ ਪਿਛਲੇ 70-75 ਸਾਲ ਦਾ ਇੱਥੇ ਪੰਜਾਬ 'ਚ ਤਜਰਬਾ, ਇੰਡੀਆ 'ਚ ਤਜਰਬਾ ਸੀ, ਉਹਦਾ ਰੋਸ ਵਿਖਾਵਾ ਕਰਨਾ, ਉਹ ਜਿੱਦ ਨਾਲ ਕਰ ਰਹੇ ਨੇ। ਸਾਡਾ ਇੱਕ ਰਾਈਟ ਹੈ, ਸਾਡਾ ਹੱਕ ਆ, ਅਸੀਂ ਜੈਨੂਅਨ ਕਰ ਰਹੇ ਹਾਂ ਔਰ ਉਹ ਸਿਰਫ ਸਾਡੇ ਖਿਲਾਫ ਕਰ ਰਹੇ ਨੇ, ਸਾਡੀ ਜਿਹੜੀ ਆਵਾਜ਼ ਆ ਉਹਨੂੰ ਦਬਾਉਣ ਲਈ ਜਾਂ ਇੱਕ ਲੜਾਈ ਵਾਲਾ ਮਾਹੌਲ ਬਣਾਉਣ ਲਈ। ਸੋ ਗਲਤ ਹੈ।
ਤੇ ਤੁਸੀਂ ਪ੍ਰੋਟੈਸਟ ਕਰੋਗੇ ਪੂਰਾ?
ਬਿਲਕੁਲ ਕਰਾਂਗੇ।
ਜੇਕਰ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ?
ਉਹ ਉਹਨਾਂ ਨੂੰ ਕਰਨ ਦੇ, ਉਹ ਉਹਨਾਂ ਦੀ ਕਾਰਵਾਈ ਜੋ ਵੀ ਹੋਏਗੀ, ਅਸੀਂ ਤਿਆਰ ਹਾਂ।
ਮੈਂ ਅਮਰੀਕ ਸਿੰਘ ਜੀ ਨੰਗਲ, ਮਾਝਾ ਜ਼ੋਨ ਦੇ ਜਥੇਬੰਦ ਸਕੱਤਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨ ਸਿੰਘ ਮਾਨ ਦੀ ਅਗਵਾਈ ਥੱਲੇ ਜੋ ਅੱਜ ਦਲ ਖਾਲਸਾ ਤੇ ਅੰਮ੍ਰਿਤਸਰ ਅਕਾਲੀ ਦਲ ਨੇ ਆਪਣਾ ਰੋਸ ਇੰਡੀਆ ਨੂੰ ਵਿਖਾਉਣਾ ਹੈ। 1946 ਦੇ ਵਿੱਚ ਗਾਂਧੀ ਨੇ ਤੇ ਜਵਾਹਰ ਲਾਲ ਨੇ ਇਹ ਗੱਲ ਕੀਤੀ ਸੀ ਦਿੱਲੀ ਦੇ ਵਿੱਚ ਕਿ ਸਿੱਖ ਸਾਡੇ ਭਰਾ ਨੇ, ਇਹ ਇੰਡੀਆ ਜਿਹੜਾ ਵਾ ਇਹਨੂੰ ਅੰਗਰੇਜ਼ਾਂ ਥੱਲਿਓਂ ਦੇਸ਼ ਨੂੰ ਨਿਕਲ ਲੈਣ ਦਿਓ, ਤੁਹਾਨੂੰ ਇੱਕ ਖਿੱਤਾ ਦਿੱਤਾ ਜਾਏਗਾ ਜਿਹਦੇ ਵਿੱਚ ਸਿੱਖ ਆਪਣਾ ਆਜ਼ਾਦੀ ਦਾ ਨਿੱਘ ਮਾਣਨਗੇ। ਪਰ ਹੋਇਆ ਸਾਡੇ ਉਲਟ। 1947 ਦੇ ਵਿੱਚ ਜੋ ਦੇਸ਼ ਆਜ਼ਾਦ ਹੋ ਗਿਆ, 18 ਦਿਨਾਂ ਬਾਅਦ ਸਾਡੇ ਤੇ ਜਰਾਇਮ ਪੇਸ਼ਾ ਕੌਮ ਦਾ ਖਿਤਾਬ ਦੇ ਕੇ ਸਾਨੂੰ ਡਾਕੂ ਧਾੜਵੀ ਬਣਾਤਾ, ਜਿਨ੍ਹਾਂ ਨੇ ਸਿੱਖਾਂ ਨੇ 40 ਸਾਲ ਰਾਜ ਕੀਤਾ ਸੀ। ਉਸ ਤੋਂ ਉਪਰੰਤ 1950 ਦੇ ਵਿੱਚ ਸੰਵਿਧਾਨ ਜਿਹੜਾ ਹੋਂਦ ਚ ਆਇਆ, ਸੰਵਿਧਾਨ ਦੇ ਵਿੱਚ ਸਿੱਖਾਂ ਦੀ ਕੋਈ ਗੱਲ ਨਹੀਂ ਹੈਗੀ। ਸਾਡੇ ਜਿਹੜੇ ਹੁਕਮ ਸਿੰਘ ਤੇ ਭੁਪਿੰਦਰ ਸਿੰਘ ਮਾਨ ਦੋਵੇਂ ਵਕੀਲ ਸੀ, ਉਹਨਾਂ ਨੇ ਸੰਵਿਧਾਨ ਤੇ ਸਾਈਨ ਨਹੀਂ ਕੀਤੇ। ਸਿੱਖਾਂ ਨੇ ਇਸ ਸੰਵਿਧਾਨ ਨੂੰ ਉਦੋਂ ਹੀ ਨਹੀਂ ਮੰਨਿਆ। ਅਸੀਂ ਉਦੋਂ ਤੋਂ ਲੈ ਕੇ ਅੱਜ ਤੱਕ ਆਪਣਾ ਹੱਕ ਮੰਗ ਰਹੇ ਹਾਂ। ਇੰਡੀਆ ਸਾਡੇ ਤੇ ਬਹੁਤ ਜ਼ਬਰ ਕਰ ਰਿਹਾ, ਸਾਡਾ ਅਕਾਲ ਤਖਤ ਢਾਤਾ, ਸਾਡੇ ਸੰਤ ਮਾਰਤੇ, ਅਨੇਕਾਂ ਸਾਡੇ ਘਰ ਉਜਾੜ ਦਿੱਤੇ।
ਅੱਜ ਕੀ ਕਰਨਾ ਸੀ ਤੁਸੀਂ?
ਅੱਜ ਅਸੀਂ ਰੋਸ ਪ੍ਰਦਰਸ਼ਨ ਕਰਨਾ ਕਾਲੇ ਝੰਡਿਆਂ ਨਾਲ। ਅਸੀਂ ਇਹ ਆਜ਼ਾਦੀ ਨੂੰ ਨਹੀਂ ਮੰਨਦੇ, ਕਿਉਂਕਿ ਸਾਡੇ ਤੇ ਬਦੋ ਬਦੀ ਥੋਪੀ ਗਈ ਆ, ਸਾਡਾ ਹੱਕ ਸਿੱਖਾਂ ਦਾ ਨਹੀਂ ਮਿਲਿਆ।
ਤੇ ਅਸੀਂ ਆਪਣੇ ਹੱਕ ਵਾਸਤੇ ਦੁਨੀਆ ਨੂੰ ਵਿਖਾ ਰਹੇ ਹਾਂ ਕਿ ਸਿੱਖ ਗੁਲਾਮ ਨੇ ਇੱਥੇ।
ਅੱਜ ਪੁਲਿਸ ਨੇ ਕੀ ਕੀਤਾ ਤੁਹਾਡੇ ਨਾਲ?
ਪੁਲਿਸ ਅਜੇ ਤੱਕ ਤੇ ਬਾਹਰ ਖਲੋਤੀ ਆ। ਜੇ ਸਾਨੂੰ ਗ੍ਰਿਫਤਾਰ ਕਰਨਗੇ, ਗ੍ਰਿਫਤਾਰੀਆਂ ਦਿਆਂਗੇ। ਸਾਨੂੰ ਕੋਈ ਡਰ ਨਹੀਂਗਾ ਕਿ ਅਸੀਂ ਆਪਣਾ ਹੱਕ ਨਹੀਂ ਮੰਗਣਾ, ਆਪਣਾ ਹੱਕ ਅਸੀਂ ਲਲਕਾਰ ਕੇ ਮੰਗਦੇ ਰਹਾਂਗੇ।
ਕੁਝ ਬੰਦੇ ਡਿਟੇਨ ਵੀ ਕੀਤੇ ਗਏ, ਘਰਾਂ ਵਿੱਚ ਡੱਕੇ ਗਏ ਨੇ?
ਆ ਬਹੁਤ ਸਾਰੇ, ਬਹੁਤ ਸਾਰੇ ਅੰਮ੍ਰਿਤਸਰ ਦੇ ਵਿੱਚ ਵੀ ਹੋਏ ਨੇ, ਜਲੰਧਰ 'ਚ ਹੋਏ ਨੇ, ਗੁਰਦਾਸਪੁਰੇ ਹੋਏ, ਬਹੁਤ ਸਾਰੇ ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਆ। ਗ੍ਰਿਫਤਾਰੀਆਂ ਦੀ ਕੋਈ ਗੱਲ ਨਹੀਂ, 40 ਸਾਲ ਤੋਂ ਅਸੀਂ ਗ੍ਰਿਫਤਾਰੀਆਂ ਇੰਡੀਆ ਨੂੰ ਦੇਣ ਡਏ ਆ। ਦੁਨੀਆ ਦੇ ਵਿੱਚ ਇਹ ਆਵਾਜ਼ ਗਈ ਹੈ ਕਿ ਸਿੱਖ ਗੁਲਾਮ ਨੇ, ਸਾਡਾ ਹੱਕ ਦੇਵੇ ਇੰਡੀਆ, ਸਾਡੇ ਨਾਲ ਬਹਿ ਕੇ ਮੇਜ਼ ਤੇ ਗੱਲ ਕਰੇ। ਅਸੀਂ ਕੋਈ ਅੱਤਵਾਦੀ ਨਹੀਂ, ਅਸੀਂ ਕੋਈ ਜਰਾਇਮ ਪੇਸ਼ਾ ਕੌਮ ਨਹੀਂ, ਅਸੀਂ ਬਿਲਕੁਲ ਅਮਨ ਸ਼ਾਂਤੀ ਰੱਖਣੀ ਚਾਹੁੰਦੇ ਆ। ਪਰ ਜਿੱਥੇ, ਹਾਂਜੀ, ਉਹ ਕਰਾਂਗੇ ਜ਼ਰੂਰ ਜੀ, ਚੜ੍ਹਦੀ ਕਲਾ 'ਚ ਹੋਏਗਾ।
ਤਾਂ ਸਾਰਿਆਂ ਨੂੰ ਪਤਾ ਹੈ ਕਿ 26 ਜਨਵਰੀ ਜਿਹੜੀ ਹੈ ਉਹ ਆ ਰਹੀ ਹੈਗੀ ਹੈ ਔਰ 26 ਜਨਵਰੀ ਨੂੰ ਮੁੱਖ ਰੱਖਦੇ ਹੋਏ ਜਿਹੜੀ ਸਿਕਿਉਰਿਟੀ ਨੂੰ ਮੱਦੇਨਜ਼ਰ ਜਿਹੜੀ ਪੂਰੇ ਸ਼ਹਿਰ ਦੇ ਵਿੱਚ ਚੈਕਿੰਗਸ ਕੀਤੀਆਂ ਜਾ ਰਹੀਆਂ ਨੇ ਔਰ ਇਹ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਇਹ ਜਿਹੜੇ ਹੈਗੇ ਆ ਉਹ ਸਰਚ ਆਪਰੇਸ਼ਨਸ ਕੀਤੇ ਜਾ ਰਹੇ ਨੇ। ਭੀੜ ਭੜੱਕੇ ਵਾਲੀਆਂ ਜਿਹੜੀਆਂ ਜਗ੍ਹਾ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਔਰ ਜਿਹੜੀ ਪਬਲਿਕ ਦੀ ਸੇਫਟੀ, ਜਿਹੜੇ ਸਾਡੇ ਇੱਥੇ ਦੇ ਵਸਨੀਕ ਨੇ ਉਹਨਾਂ ਦੀ ਸੇਫਟੀ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਗੁਰਦਾਸਪੁਰ ਪੁਲਿਸ ਦੀ ਔਰ ਬਖੂਬੀ ਗੁਰਦਾਸਪੁਰ ਪੁਲਿਸ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਚੈਕਿੰਗਸ ਕਰਵਾ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਅਕਾਲੀ ਦਲ ਵੱਲੋਂ ਵੀ ਕੁਝ ਕਿਹਾ ਗਿਆ ਹੈ ਕਿ ਵੱਲੋਂ?
ਦਲ ਖਾਲਸਾ
ਨਹੀਂ, ਇਹਦੇ ਬਾਰੇ ਅਜੇ ਤੱਕ ਸਾਨੂੰ ਤਾਂ ਕੁਝ ਨਹੀਂ। ਇਹ ਤਾਂ ਫਿਲਹਾਲ ਜਿਹੜਾ 26 ਜਨਵਰੀ ਨੂੰ ਲੈ ਕੇ, ਕਿਉਂਕਿ ਬੱਸ ਸਟੈਂਡ ਹੈਗਾ ਜੀ, ਬੱਸ ਸਟੈਂਡ ਦੀ ਚੈਕਿੰਗ ਹੋਣੀ ਜ਼ਰੂਰੀ ਸੀਗੀ। ਇਸੇ ਤਰੀਕੇ ਜਿੱਥੇ ਜਿੱਥੇ ਹੋਰ ਜਿਵੇਂ ਰੇਲਵੇ ਸਟੇਸ਼ਨ ਹੋ ਗਿਆ, ਫਿਰ ਜਿਹੜੇ ਭੀੜੇ ਬਾਜ਼ਾਰ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਇੱਕ ਪੋਸਟ ਵਾਇਰਲ ਕੀਤੀ ਜਾ ਰਹੀ ਹੈ ਕਿ 26 ਜਨਵਰੀ ਨੂੰ, 25 ਜਨਵਰੀ ਨੂੰ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਮੈਨੂੰ ਇਹਦੇ ਬਾਰੇ ਇਹਦੇ ਬਾਰੇ ਅਜੇ ਕੁਝ ਨਹੀਂ।
ਪੋਸਟ ਪਤਾ ਲੱਗਾ ਜੀ?
ਹੁਣੇ ਕੁਝ ਅਧਿਕਾਰੀ ਤੁਹਾਡੇ ਕਹਿ ਰਹੇ ਸੀ ਕਿ ਇੱਥੋਂ ਸ਼ਿਵ ਸੈਨਾ ਨੇ ਕਾਲ ਦਿੱਤੀ ਹੈਗੀ ਆ, ਦਲ ਖਾਲਸਾ ਦੇ ਵੀ ਆਗੂ ਰੋਕ ਲਏ ਗਏ ਆ।
ਸਾਡੇ ਧਿਆਨ 'ਚ ਇਹੋ ਜਿਹਾ ਕੁਝ ਨਹੀਂ ਹੈਗਾ, ਨਾ ਹੀ ਸਾਨੂੰ ਕੋਈ ਇਹੋ ਜਿਹੀ ਕੋਈ ਇੰਟੀਮੇਸ਼ਨ ਆਈ ਹੈ। ਇਹੋ ਜਿਹਾ ਤਾਂ ਕੁਝ ਨਹੀਂ ਹੈਗਾ।
ਕਿਹੜੇ ਕਿਹੜੇ ਏਰੀਆ ਨੂੰ ਖੰਗਾਲਣ ਦੀ ਕੀਤੀ ਜਾ ਰਹੀ ਹੈ?
ਅਸੀਂ ਹੁਣ ਆਹ ਬੱਸ ਸਟੈਂਡ ਹੈਗਾ ਜੀ, ਰੇਲਵੇ ਸਟੇਸ਼ਨ ਹੈ, ਅੰਦਰਲੇ ਜਿਹੜੇ ਭੀੜੇ ਬਾਜ਼ਾਰ ਹੈ ਉਹ ਆ, ਫੁੱਟ ਮਾਰਚ ਹੋਣਾ ਹੈਗਾ ਜੀ। ਸੋ ਸਾਰੇ ਜਿਹੜੇ ਹੈਗੇ ਆ ਉਹ ਇਲਾਕੇ ਚੈੱਕ ਕੀਤੇ ਜਾਣੇ।
ਧਾਰਮਿਕ ਸਥਲ ਵੀ?
ਨਹੀਂ, ਧਾਰਮਿਕ ਸਥਾਨ ਦਾ ਤੇ ਇਹਦੇ ਵਿੱਚ ਇਦਾਂ ਨਹੀਂ ਕੁਝ ਵੀ ਹੁੰਦਾ ਜੀ। ਧਾਰਮਿਕ ਸਥਾਨ ਤਾਂ ਆਲਰੇਡੀ ਜਿਹੜਾ ਹੈਗਾ ਉਹ ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਦੀ ਓਟ ਆਸਰੇ ਦੇ ਵਿੱਚ ਹੈਗੇ ਨੇ ਸਾਰੇ, ਬਟ ਫਿਰ ਵੀ ਅਸੀਂ ਜਿਹੜਾ ਸਿਕਿਉਰਿਟੀ ਨੂੰ ਮੱਦੇਨਜ਼ਰ ਜ਼ਰੂਰ ਸਾਰੀਆਂ ਚੀਜ਼ਾਂ ਨੂੰ ਜਿਹੜਾ ਚੈੱਕ ਕਰ ਰਹੇ ਹਾਂ।
ਕੀ ਅਪੀਲ ਹੈ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਅਪੀਲ ਹੈ ਜੀ ਕਿ ਸਾਰੇ ਜਾਣੇ ਜਿਹੜੇ ਹੈਗੇ ਆ ਉਹ ਆਪਣੇ ਆਪਣੇ ਘਰਾਂ ਦੇ ਵਿੱਚ ਰਹਿਣ, ਸੁਰੱਖਿਅਤ ਰਹਿਣ, ਆਪਣੇ ਕੰਮਾਂ ਕਾਰਾਂ ਤੇ ਧਿਆਨ ਦਿਓ। ਉਹਨਾਂ ਦੀ ਜਾਨ ਮਾਲ ਦੀ ਰਾਖੀ ਦੀ ਜ਼ਿੰਮੇਵਾਰੀ ਸਾਡੀ ਗੁਰਦਾਸਪੁਰ ਪੁਲਿਸ ਦੀ ਹੈ ਔਰ ਅਸੀਂ ਬਿਲਕੁਲ ਤਿਆਰ ਬਰ ਤਿਆਰ ਉਸ ਚੀਜ਼ ਨੂੰ ਨਿਭਾ ਰਹੇ ਹਾਂ।